ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਹਰ ਪਿੰਡਾਂ, ਸ਼ਹਿਰਾਂ ਦੇ ਮੁਹੱਲਿਆਂ 'ਚ ਨਸ਼ਾ ਮੁਕਤੀ ਯਾਤਰਾ ਦੇ ਤਹਿਤ ਲੋਕਾਂ ਨੂੰ ਨਸ਼ਾ ਵਿਰੁੱਧ ਜਾਗਰੂਕ ਕੀਤਾ ਗਿਆ ਅਤੇ ਵੱਖ-ਵੱਖ ਥਾਵਾਂ ਤੇ ਸਮਾਗਮ ਕਰਵਾਏ ਗਏ। ਵਿਧਾਨ ਸਭਾ ਹਲਕਾ ਫਿਲੌਰ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਨਸ਼ਾ ਮੁਕਤ ਪ੍ਰੋਗਰਾਮ ਕਰਵਾਏ ਜਾਏ। ਇਸ ਮੌਕੇ ਤੇ ਪੰਚ ਕਰਾਈ ਕੋਆਰਡੀਨੇਟਰ ਅਤੇ ਥਾਣੇ ਤੇ ਚੌਂਕੀਆਂ ਤੇ ਪ੍ਰਸ਼ਾਸਨ ਨਾਲ ਮਿਲ ਕੇ ਨਸ਼ਾ ਕਰਨ ਵਾਲੇ ਅਤੇ ਵੇਚਣ ਵਾਲਿਆਂ ਬਾਰੇ ਪੁਲਿਸ ਨੂੰ ਇਤਲਾਹ ਦਿੱਤੀ ਜਾਵੇ। ਇਤਲਾਹ ਦੇਣ ਵਾਲੇ ਦਾ ਨਾਮ ਗੁਪਤ ਰੱਖਿਆ ਜਾਵੇਗਾ। ਇਸ ਉਪਰੰਤ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ ਵੱਲੋਂ ਕਿਹਾ ਗਿਆ ਹੈ ਕਿ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕੀਤਾ ਜਾਵੇਗਾ। ਮੌਕੇ ਤੇ ਵਿਧਾਇਕ ਨੇ ਪਿੰਡਾਂ ਦੇ ਵਿਕਾਸ ਕਾਰਜਾਂ ਵਾਸਤੇ ਪੰਜ ਲੱਖ ਰੁਪਏ ਦੀ ਗ੍ਰਾਂਟ ਦੇਣ ਦਾ ਵੀ ਐਲਾਨ ਕੀਤਾ ਅਤੇ ਕਿਹਾ, ਯੂਥ ਨੂੰ ਖੇਡਾਂ ਅਤੇ ਜਿੰਮਾਂ ਵੱਲੋਂ ਧਿਆਨ ਦੇਣਾ ਚਾਹੀਦਾ ਹੈ ਤੇ ਨਾ ਕਿ ਨਸ਼ੇ ਦੀ ਦਲਦਲ ਵਿੱਚ ਫਸਣਾ ਚਾਹੀਦਾ। ਉਹਨਾਂ ਵੱਲੋਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਨਸ਼ੇ ਵਿਰੁੱਧ ਪਿੰਡ ਵਾਸੀਆਂ ਨੂੰ ਸਹੁੰਆਂ ਵੀ ਖਿਲਾਈਆਂ ਅਤੇ ਨਾ ਹੀ ਪਿੰਡ ਵਿੱਚ ਨਸ਼ਾ ਵੇਚਣ ਦੇਵਾਂਗੇ ਅਤੇ ਨਾ ਹੀ ਨਸ਼ਾ ਵੇਚਣ ਵਾਲਿਆਂ ਦੀ ਕੋਈ ਵੀ ਜ਼ਮਾਨਤ ਦੇਵੇਗਾ। ਗੁਪਤ ਸੂਚਨਾ ਦੇ ਮੋਬਾਈਲ ਨੰਬਰ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ ਨੰਬਰ ਬਾਰੇ ਵੀ ਜਾਗਰੂਕ ਕਰਵਾਇਆ ਗਿਆ। ਦੱਸਿਆ ਗਿਆ ਕਿ ਇਸ ਨੰਬਰ ਤੇ ਸੂਚਨਾ ਗੁਪਤ ਰਹੇਗੀ। ਸੰਗ ਢੇਸੀਆਂ, ਸੂਰਜਾ ਰੰਧਾਵਾ, ਕਾਨਾ ਢੇਸੀਆਂ, ਵਡਾਲਾ ਅਤੇ ਵੱਖ-ਵੱਖ ਪਿੰਡਾਂ ਵਿੱਚ ਹਲਕਾ ਇੰਚਾਰਜ ਨੂੰ ਸਰੋਪੇ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਨਿੱਕਾ ਬਾਬਾ, ਰਾਮਪਾਲ ਢੇਸੀ, ਸੋਢੀ ਘੁੜਕਾ, ਸਰਪੰਚ ਪਰਮਜੀਤ ਕੌਰ, ਪੰਚ ਤੀਰਥੋ, ਸੁਨੀਤਾ ਰਾਣੀ ਅਤੇ ਵੱਖ-ਵੱਖ ਪਿੰਡਾਂ ਦੇ ਪੰਚਾਇਤ ਮੈਂਬਰ ਮੌਜੂਦ ਸਨ। ਗੁਰਾਇਆਂ ਤੋਂ ਪਵਨ ਭਨੋਟ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਹਲਕਾ ਵਿਧਾਨ ਸਭਾ ਫਿਲੌਰ ਦੇ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਅੱਜ ਅਸੀਂ ਲਗਭਗ ਇੱਕ ਸੌ ਤਰਤਾਲੀਵੇਂ ਪਿੰਡ ਦੇ ਵਿੱਚ, ਖਾਸ ਤੌਰ ਤੇ ਅੱਜ ਅਸੀਂ ਰੰਧਾਵਾ ਪਿੰਡ ਦੇ ਵਿੱਚ ਖੜ੍ਹੇ ਹਾਂ। ਇਸ ਪਿੰਡ ਦੇ ਸਤਿਕਾਰਯੋਗ ਜਿਹੜੇ ਸਰਪੰਚ ਆ ਸਾਡੇ ਸਤਿਕਾਰਤ ਭੈਣ ਨੰਜੋ ਜੀ, ਉਹਨਾਂ ਦੇ ਹਮਸਫਰ ਪਿਆਰੇ ਰਾਮ ਜੀ ਜਿਹੜੇ ਮੇਰੇ ਨਾਲ ਆ, ਪਿੰਡ ਦੀ ਪੰਚਾਇਤ ਮੌਜੂਦਾ ਜਿਹੜੀ ਹੈਗੀ ਆ ਉਹ ਖੜ੍ਹੀ ਹੈਗੀ ਆ। ਇਸ ਪਿੰਡ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਆ ਔਰ ਨਾਲ ਦੀ ਨਾਲ ਇਹਨਾਂ ਨੇ ਵਿਸ਼ਵਾਸ ਵੀ ਦਵਾਇਆ ਕਿ ਪਿੰਡ ਦੇ ਵਿੱਚ ਅਸੀਂ ਨਸ਼ੇ ਬਣ ਨਹੀਂ ਦੇਣੇ, ਔਰ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਇਹ ਪਿੰਡ ਜਿਹੜਾ ਹੈਗਾ ਨਸ਼ਿਆਂ ਤੋਂ ਰਹਿਤ ਪਿੰਡ ਆ। ਸੋ ਇਹਨਾਂ ਨੂੰ ਬਹੁਤ ਬਹੁਤ ਅਸੀਂ ਮੁਬਾਰਕਾਂ ਦਿੰਦੇ ਹਾਂ। ਅੱਜ ਤਕਰੀਬਨ ਅਸੀਂ ਛੇ ਪਿੰਡ ਜਿਹੜੇ ਹੈਗੇ ਆ ਆ ਨਸ਼ਿਆਂ ਵਿਰੁੱਧ ਜਿਹੜਾ ਹੈਗਾ ਪ੍ਰੋਗਰਾਮ ਜਿਹੜਾ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਜਿਹੜਾ ਯੁੱਧ ਛੇੜਿਆ ਆ, ਉਸ ਦੇ ਵਿੱਚ ਪਹਿਲਾਂ ਸਭ ਤੋਂ ਅਸੀਂ ਵਡਾਲਾ ਪਿੰਡ ਦੇ ਵਿੱਚ ਬਹੁਤ ਵੱਡੀ ਭਰਵੀਂ ਰੈਲੀ ਇਕੱਠ ਕਰਕੇ ਆਏ ਆ, ਉੱਥੇ ਲੋਕਾਂ ਨੂੰ ਜਾਗਰੂਕ ਕੀਤਾ। ਫਿਰ ਕਾਹਨਾ ਢੇਸੀਆਂ ਪਿੰਡ ਦੇ ਵਿੱਚ ਔਰ ਫਿਰ ਨਾਲ ਦੀ ਨਾਲ ਰਾਜਗਮਾਲ ਪਿੰਡ ਦੇ ਵਿੱਚ। ਹੁਣ ਅਸੀਂ ਜਿਹੜਾ ਹੈਗਾ ਸੰਘ ਢੇਸੀਆਂ ਨੂੰ ਨਿਬੇੜ ਕੇ ਤੇ ਸੂਰਜਾ ਪਿੰਡ ਦੇ ਵਿੱਚ ਵੀ ਤੇ ਰੰਧਾਵਾ ਪਿੰਡ ਦੇ ਵਿੱਚ ਅਸੀਂ ਲਾਸਟ ਜਿਹੜਾ ਹੈਗਾ ਪੁੱਜੇ ਹਾਂ। ਬਹੁਤ ਹੀ ਪਿੰਡਾਂ ਦੇ ਵਿੱਚ ਭਰਵਾਂ ਹੰਗਾਰਾ ਆ। ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸੋਚ ਤੇ ਸਾਰੇ ਪਿੰਡ ਜਿਹੜੇ ਹੈਗਾ ਇੱਕ ਮੁੱਖ ਹੋ ਕੇ ਇਹਨਾਂ ਨੇ ਕਸਮ ਖਾਧੀ ਆ, ਇਹਨੇ ਸੰਕਲਪ ਲਿਆ ਆ ਕਿ ਅਸੀਂ ਪਿੰਡਾਂ ਦੇ ਵਿੱਚ ਨਸ਼ੇ ਦੇ ਵਪਾਰੀਆਂ, ਨਸ਼ੇ ਦੇ ਤਸਕਰਾਂ ਨੂੰ ਜਿਹੜਾ ਹੈਗਾ ਭਜਾਵਾਂਗੇ। ਅਗਰ ਕੋਈ ਗਲਤ ਸੂਚਨਾ, ਗਲਤ ਇੱਥੇ ਆ ਕੇ ਸਾਡੇ ਬੱਚਿਆਂ ਨੂੰ ਜ਼ਹਿਰ ਵੰਡਦਾ ਆ, ਨਸ਼ੇ ਵੰਡਦਾ, ਤਾਂ ਉਹਨਾਂ ਨੂੰ ਉਹਨਾਂ ਦੇ ਬਣਦੇ ਸਥਾਨਾਂ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਡੱਕਾਂਗੇ। ਸੋ ਮੈਂ ਵੀ ਇਹਨਾਂ ਪਿੰਡਾਂ ਸਾਰਿਆਂ ਨੂੰ, ਮੇਰਾ ਤਕਰੀਬਨ ਕਾਫੀ ਦਿਨਾਂ ਤੋਂ ਮੈਂ ਜਿਹੜੇ ਇੱਕ ਸੌ ਤਰਤਾਲੀ ਪਿੰਡਾਂ ਨੂੰ ਟਾਰਗੇਟ ਰੱਖ ਕੇ ਜਿਹੜਾ ਹੈਗਾ ਵਿਚਰ ਰਿਹਾ ਆ, ਸਾਰੇ ਪਿੰਡਾਂ ਨੂੰ ਮੈਂ ਭਰੋਸਾ ਔਰ ਵਚਨਬੱਧਤਾ ਪ੍ਰਗਟਾਈ ਆ ਕਿ ਅਸੀਂ ਹਲਕਾ ਵਿਧਾਨ ਫਲਾ ਵਿਧਾਨ ਸਭਾ ਫਿਲੌਰ ਦੇ ਸੇਵਾਦਾਰ ਹੋਣ ਦੇ ਨਾਤੇ ਅਸੀਂ ਪਿੰਡਾਂ ਦੇ ਵਿਕਾਸ ਦੀਆਂ ਹਨੇਰੀਆਂ ਲਿਆਵਾਂਗੇ। ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਹੋਰਾਂ ਨੇ ਵਿਕਾਸ ਦੇ ਕੰਮਾਂ ਲਈ ਪਿੰਡਾਂ ਦੇ ਵਿੱਚ ਜਿਹੜਾ ਹੈ ਫੰਡਾਂ ਦੀ ਬਹੁਤ ਹੀ ਖੇਪ ਜਿਹੜੀ ਭੇਜੀ ਆ। ਪੰਜ ਕਰੋੜ ਰੁਪਈਏ ਦੇ ਜਿਹੜੇ ਪ੍ਰਪੋਜ਼ਲ ਅਸੀਂ ਬਣਾ ਰਹੇ ਹਾਂ। ਪਿੱਛੇ ਜਿਹੜੀਆਂ ਵਿਵੇਕੀ ਗ੍ਰਾਂਟ, ਸੰਮਤੀ ਗ੍ਰਾਂਟ, ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ, ਉਹ ਵੀ ਅਸੀਂ ਸਾਰੇ ਪਿੰਡਾਂ ਨੂੰ ਮੁਹੱਈਆ ਕਰਵਾ ਰਹੇ ਹਾਂ। ਖਾਸ ਤੌਰ 'ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਖਿਡਾਰੀ ਨੇ, ਉਹਨਾਂ ਦੇ ਲਈ ਸਭ ਤੋਂ ਪਹਿਲਾਂ ਜਿਹੜੇ ਆ ਖੇਡ ਦੇ ਮੈਦਾਨ ਵਿਕਸਿਤ ਕਰਨੇ ਆ। ਸਭ ਤੋਂ ਵੱਡੀ ਨੌ ਸੌ ਉਣਾਸੀ ਕਰੋੜ ਰੁਪਈਏ ਦਾ ਜਿਹੜਾ ਬਜਟ ਰੱਖ ਕੇ ਅਸੀਂ ਖੇਡ ਅਕੈਡਮੀਆਂ, ਖੇਡ ਜਿਹੜੇ ਹੈਗੇ ਆ ਸਟੇਡੀਅਮ ਜਿਹੜੇ ਸਥਾਪਿਤ ਕਰਨੇ। ਸੋ ਸਭ ਤੋਂ ਵੱਡਾ ਜਿਹੜਾ ਨੌਜਵਾਨਾਂ ਲਈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰੇ ਹਟਾਉਣ ਦੇ ਲਈ ਜਿਹੜਾ ਵੱਡਾ ਕੰਮ ਕਰ ਰਿਹਾ। ਸੋ ਮੈਂ ਅੱਜ ਸਮੁੱਚੀ ਪੰਚਾਇਤ ਦਾ, ਰੰਧਾਵਾ ਪਿੰਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਆਸ ਕਰਦਾ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪ੍ਰੋਗਰਾਮ ਅੰਤਲੇ ਪਲਾਂ ਦੇ ਵਿੱਚ ਲੜਾਈ ਆ, ਉਸ ਦੇ ਵਿੱਚ ਇਹ ਸਾਰੇ ਡਟ ਕੇ ਸਾਥ ਦੇਣਗੇ। ਜੈ ਹਿੰਦ।